ਚਾਹੇ ਭਾਰਤ ਦੇ ਵਿੱਚ ਸਿੱਖ ਕਮਿਊਨਿਟੀ ਹੈ, ਚਾਹੇ ਮੁਸਲਿਮ ਕਮਿਊਨਿਟੀ ਤੇ ਚਾਹੇ ਕ੍ਰਿਸਚੀਅਨ ਕਮਿਊਨਿਟੀ ਹੈ, ਸਾਰੇ ਭਾਰਤ ਦੇ ਵਸਨੀਕ ਨੇ। ਉਹ ਕੋਈ ਐਨ ਆਰ ਆਈ ਨਹੀਂ ਨੇ ਜਿਹੜੇ ਬਾਹਰੋਂ ਆਏ ਨੇ। ਅੱਜ ਆਪਣਾ ਆਪਣਾ ਲੋਕਾਂ ਦਾ ਫੇਥ ਹੈ ਤੇ ਉਹ ਫੇਥ ਦੇ ਵਿੱਚ ਲੋਕਾਂ ਨੂੰ ਚੱਲਣ ਦਾ ਖੁੱਲੀ ਆਜ਼ਾਦੀ ਹੈ। ਆਰਟੀਕਲ ਪੱਚੀ ਇਜਾ- ਸਾਨੂੰ ਇਜਾਜ਼ਤ ਦਿੰਦਾ ਆ ਕਿ ਅਸੀਂ ਜਿਹੜੇ ਮਰਜ਼ੀ ਫੇਥ ਤੇ ਚੱਲ ਸਕਦੇ ਆ। ਇਹ ਹੌਲੀ ਹੌਲੀ ਜਿਹੜੀ ਦਬਿਸ਼ ਦਿੱਤੀ ਜਾ ਰਹੀ ਹੈ, ਇਹ ਬਹੁਤ ਮਾੜੀ ਗੱਲ ਹੈ। ਇਦਾਂ ਨਾ ਹੋਵੇ, ਜੇ ਪਿਆਰ ਨਾਲ ਸਰਕਾਰਾਂ ਨੂੰ ਹੋਂਦ ਦੇ ਵਿੱਚ ਲਿਆਂਦਾ ਆ ਤਾਂ ਕੱਲ ਨੂੰ ਉਸੇ ਤਰੀਕੇ ਦੇ ਨਾਲ ਸਰਕਾਰਾਂ ਨੂੰ ਥੱਲੇ ਉਤਾਰਿਆ ਜਾਏ। ਅੱਜ ਜ਼ਰੂਰਤ ਹੈ ਸਾਡੇ ਅ, ਭਾਰਤ ਦੇ ਇੱਕ ਇੱਕ ਇਨਸਾਨ ਨੂੰ ਜਾਗਣ ਦੀ ਤੇ ਆਪਣੇ ਸੰਵਿਧਾਨ ਨੂੰ ਬਚਾਉਣ ਦੀ, ਤਾਂ ਕਿ ਆਮ ਅ, ਇਨਸਾਨ ਦਾ ਘਾਣ ਤੇ ਉਹਦਾ ਉਹਦੀ ਹੱਤਿਆ ਨਾ ਕੀਤੀ ਜਾ ਸਕੇ।
ਇਹ ਪਾਸਟਰ ਜੀ ਵੀ ਬੋਲੋ।
ਦੇ ਵਿੱਚ ਮੁਸਲਮਾਨ ਭਾਈਚਾਰੇ ਵੱਲੋਂ ਜੋ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜੋ ਵਕਫ ਬੋਰਡ ਦੇ ਖਿਲਾਫ ਸਰਕਾਰ ਨੇ ਬਿੱਲ ਲਿਆਂਦਾ ਹੈ, ਤੋ ਉਹਦੇ ਅਸੀਂ ਸਮਰਥਨ ਦੇ ਵਿੱਚ ਆਏ ਹਾਂ। ਉਹ ਅਸੀਂ ਲੁਧਿਆਣੇ ਦਾ ਮਸੀਹ ਭਾਈਚਾਰਾ, ਸਾਡੇ ਪ੍ਰਧਾਨ ਐਲਬਰਟ ਦੂਆ ਜੀ, ਸਾਰੇ ਮੁਸਲਮਾਨ ਭਾਈਚਾਰੇ ਦੇ ਨਾਲ ਖੜੇ ਹਾਂ ਔਰ ਤਾਂ ਜੋ ਸਰਕਾਰ ਤੱਕ ਅਸੀਂ ਆਪਣੀ ਆਵਾਜ਼ ਪਹੁੰਚਾ ਸਕੀਏ ਔਰ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਹਾਂ। Thank you.
ਜੋ ਪਾਸ ਕੀਤਾ ਜਾਏਗਾ ਦੋ ਹਜ਼ਾਰ ਪੱਚੀ, ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਵਿਰੋਧ ਬਹੁਤ ਵੱਡੇ ਲੈਵਲ ਤੇ ਹੋਏਗਾ। ਅਸੀਂ ਉਮੀਦ ਕਰਦੇ ਹਾਂ ਕਿ ਜਲਦ ਤੋਂ ਜਲਦ ਇਹ ਆਪਣਾ ਕਾਨੂੰਨ, ਕਾਲਾ ਕਾਨੂੰਨ ਵਾਪਸ ਲੈ ਲੈਣ।
ਤੁਸੀਂ ਅੱਜ ਡੀਸੀ ਦਫ਼ਤਰ ਹੀ ਕਿਉਂ ਬਣੇ?
ਅਸੀਂ ਡੀਸੀ ਦਫ਼ਤਰ ਤਾਂ ਤਾਂ ਆਏ ਹਾਂ ਕਿ ਅਸੀਂ ਰਾਸ਼ਟਰਪਤੀ ਨੂੰ ਡੀਸੀ ਥਰੂ ਲੈਟਰ ਭੇਜਣਾ ਚਾਹੁੰਦੇ ਹਾਂ, ਆਪਣਾ ਮੈਮੋਰੰਡਮ, ਜੋ ਕਿ ਉਹਨਾਂ ਨੂੰ ਦੱਸਿਆ ਜਾਵੇ ਕਿ ਤੇ ਲੁਧਿਆਣੇ ਸ਼ਹਿਰ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਪ੍ਰਦਰਸ਼ਨ ਹੋ ਰਿਹਾ ਹੈ।
ਅੰਦਰ ਡੀਸੀ ਸਾਹਿਬ ਕੋਲ ਗਿਆ, ਕੀ ਕਿਹਾ?
ਡੀਸੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡਾ ਜਿਹੜਾ ਮੈਮੋਰੰਡਮ ਹੈ ਅਸੀਂ ਪਹੁੰਚਾਵਾਂਗੇ ਤੇ ਕੋਸ਼ਿਸ਼ ਵੀ ਕਰਾਂਗੇ ਕਿ ਜਲਦ ਤੋਂ ਜਲਦ ਜੋ ਵੀ ਹੈ ਬੈਟਰ ਇਸ ਚੀਜ਼ ਦਾ ਰਿਜ਼ਲਟ ਨਿਕਲੇ।
ਕਰਨਾ ਕਿ ਵਕਫ ਬੋਰਡ ਦੇ ਬਿੱਲ ਦਾ ਵਿਰੋਧ ਕਰਨ ਲੱਗੇ।
ਅੱਜ ਜਿਵੇਂ ਕਿ ਤੁਸੀਂ ਦੇਖਿਆ ਕਿ ਭਾਰੀ ਸੰਖਿਆ ਦੇ ਵਿੱਚ, ਹਜ਼ਾਰਾਂ ਦੇ ਸੈਂਕੜਾਂ ਦੀ ਸੰਖਿਆ ਦੇ ਵਿੱਚ, ਲੁਧਿਆਣੇ ਦੀ ਨਹੀਂ, ਮੈਂ ਕਹਾਂਗਾ ਪੂਰੇ ਪੰਜਾਬ ਦੇ ਲੋਕ ਇੱਥੇ ਪਹੁੰਚੇ ਔਰ ਆਪਣਾ ਵਿਰੋਧ ਦਰਜ ਕਰਾ ਰਹੇ ਨੇ ਕਿ ਜੋ ਪਿਛਲੇ ਦਿਨੀ ਕਾਲਾ ਕਾਨੂੰਨ ਜਿਹੜਾ ਕੇਂਦਰ ਸਰਕਾਰ ਵੱਲੋਂ ਪਾਸ ਕੀਤਾ ਗਿਆ। ਅਸੀਂ ਮੀਡੀਆ ਰਾਹੀਂ, ਤੁਹਾਡੇ ਰਾਹੀਂ ਇੱਕ ਬਹੁਤ ਵੱਡਾ ਮੈਸੇਜ ਜਿਹੜਾ ਹੈ ਕੇਂਦਰ ਸਰਕਾਰ ਨੂੰ ਭੇਜਣਾ ਚਾਹੁੰਦੇ ਹਾਂ, ਜਗਾਉਣਾ ਵੀ ਚਾਹੁੰਦੇ ਹਾਂ ਤੇ ਚੇਤਾਉਣਾ ਵੀ ਚਾਹੁੰਦੇ ਹਾਂ ਕਿ ਪਿਛਲੇ ਪੰਦਰਾਂ ਸਾਲ ਤੋਂ ਜੋ ਧੱਕੇਸ਼ਾਹੀ ਕੇਂਦਰ ਸਰਕਾਰ ਮੁਸਲਿਮ ਨਾਲ ਕਰ ਰਹੀ ਹੈ ਜਾਂ ਮਾਈਨੋਰਟੀਜ਼ ਨਾਲ ਕਰ ਰਹੀ ਹੈ ਜਾਂ ਪੰਜਾਬ ਦੇ ਕਿਸਾਨਾਂ ਨਾਲ ਕਰ ਰਹੀ ਹੈ, ਰੱਬ ਤੇ ਅੱਤ ਦਾ ਵੈਰ ਹੁੰਦਾ ਹੈ। ਇਹਨਾਂ ਨੇ ਅੱਤ ਬਹੁਤ ਚੱਕ ਲਈ ਹੈ ਔਰ ਮੈਂ ਸਮਝਦਾ ਕਿ ਜਿਵੇਂ ਕਿਸਾਨਾਂ ਨੇ ਐਡਾ ਵੱਡਾ ਆਪਣਾ ਜਿਹੜਾ ਵਿਰੋਧ ਦਰਜ ਕਰਾ ਕੇ ਮੋਦੀ ਨੂੰ ਪਿੱਛੇ ਪੈਰ ਵਾਪਸ ਕਰਨ ਲਈ ਮਜਬੂਰ ਕਰਤਾ ਸੀ, ਜੇ ਮੋਦੀ ਨੇ ਵਕਫ ਬੋਰਡ ਬਿੱਲ ਜਿਹੜਾ ਅਮੈਂਡਮੈਂਟ ਕੀਤਾ ਹੈ, ਜੇ ਇਹ ਵਾਪਸ ਨਾ ਲਿਆ ਤੇ ਦੇਸ਼ ਦਾ ਮੁਸਲਮਾਨ ਜੋ ਕਿ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਿਹਾ ਹੈ, ਇੱਕ ਬਹੁਤ ਵੱਡਾ ਜਿਹੜਾ ਜਨ ਆਕਰੋਸ਼ ਜਿਹੜਾ ਹੈਗਾ ਹਿੰਦੁਸਤਾਨ ਦੀ ਸੜਕਾਂ ਤੋਂ ਘਰ ਘਰ ਤੋਂ ਨਿਕਲੂਗਾ। ਉਹਦੀ ਜ਼ਿੰਮੇਦਾਰ ਕੇਂਦਰ ਸਰਕਾਰ।
ਜਿਹੜਾ ਧਰਨਾ ਦਿੱਤਾ ਗਿਆ ਡੀਸੀ ਦਫ਼ਤਰ,
ਦੇਖੋ ਜੀ, ਜੱਗ ਜ਼ਾਹਰ ਹੈ, ਜਿਹੜਾ ਕਾਨੂੰਨ ਪਾਸ ਹੋਇਆ ਅਮੈਂਡਮੈਂਟ ਬਿੱਲ ਦੇ ਰਿਗਾਰਡਿੰਗ, ਉਹ ਅਮੈਂਡਮੈਂਟ ਜਿਹੜੀ ਹੋਈ ਹੈ, ਉਹ ਸਰਾਸਰ ਧੱਕਾ ਹੋਇਆ ਮੁਸਲਮਾਨਾਂ ਦੇ ਨਾਲ। ਔਰ ਅਮੈਂਡਮੈਂਟ ਦੇ ਰਿਗਾਰਡਿੰਗ ਇਹ ਹੋਇਆ, ਜਿਹੜੇ ਦੋ ਨੋਨ ਮੁਸਲਿਮ ਮੈਂਬਰ ਜਿਹੜੇ ਐਂਟਰ ਕਰ ਦਿੱਤੇ ਗਏ ਕਮੇਟੀ ਦੇ ਵਿੱਚ। ਦੇਖੋ ਜੀ, ਨੋਨ ਮੁਸਲਿਮ ਮੈਂਬਰਸ ਐਂਟਰ ਕੀਤੇ ਗਏ, ਇਹ ਗਵਰਨਮੈਂਟ ਦੀ ਸਿੱਧਾ ਸਿੱਧਾ ਇੰਟਰਫੇਰੈਂਸ ਹੈ। ਗਵਰਨਮੈਂਟ ਇੰਟਰਫੇਰੈਂਸ ਕਰ ਰਹੀ ਹੈ ਵਕਫ ਬੋਰਡ ਕਾਨੂੰਨ ਦੇ ਵਿੱਚ। ਤੇ ਵਕਫ ਬੋਰਡ ਜਿਹੜੀ ਹੈਗੀ ਹੈ, ਮੁਸਲਮਾਨਾਂ ਦੀ ਜਗੀਰ ਹੈਗੀ ਹੈ, ਮੁਸਲਮਾਨਾਂ ਦੇ ਪੂਰਵਜਾਂ ਦੀ ਜ਼ਮੀਨ ਹੈਗੀ ਹੈ। ਇਹ ਅੱਲਾ ਦੀ ਰਾਹ ਤੇ ਦਿੱਤੀ ਗਈ ਜ਼ਮੀਨ ਹੈਗੀ ਹੈ। ਜਿਹੜੀ ਇਸ ਮੁ- ਜ਼ਮੀਨ ਨੂੰ ਇਹ ਜਿਹੜੀ ਇੰਟਰਫੇਰੈਂਸ ਕੀਤੀ ਗਈ ਹੈ, ਡੀਸੀ ਸਾਹਿਬ ਨੂੰ ਇਹਨਾਂ ਨੇ ਕਿਹਾ ਕਿ ਇਹ ਡੀਸੀ ਕਲੈਕਟਰ, ਡਿਸਟ੍ਰਿਕਟ ਕਲੈਕਟਰ ਲਾ ਦਿੱਤਾ ਗਿਆ, ਤਾਂ ਕਿ ਜੇ ਕੋਈ ਡਿਸਪਿਊਟ ਕ੍ਰੀਏਟ ਹੋਵੇ ਤਾਂ ਡੀਸੀ ਕਲੈਕਟਰ ਦੇਖਿਆ ਜਾਏਗਾ ਕਿ ਉਹ ਟ੍ਰਿਬਿਊਨਲ ਜਿਹੜੇ ਬਣੇ ਸੀਗੇ, ਕਿਆ ਉਹ ਡਿਸਪਿਊਟ ਨਹੀਂ ਸੌਰਟ ਆਊਟ ਕਰਾਉਂਦੇ ਹੁੰਦੇ ਸੀ? ਹਾਈ ਕੋਰਟ, ਸੁਪਰੀਮ ਕੋਰਟ ਕਾਹਦੇ ਵਾਸਤੇ ਬਣੀ ਹੈ? ਅੱਜ ਇਨਸ਼ਾਅੱਲਾ ਤਾਲਾ ਅੱਲਾ ਦੇ ਮੈਂ ਫਜ਼ਲੋ ਕਰਮ ਨਾਲ ਇਹ ਕਹਿਣਾ ਕਿ ਦਸ ਪਟੀਸ਼ਨ ਜਿਹੜੀ ਹੈਗੀ ਹੈ, ਉਹਨਾਂ ਦੀ ਸੁਣਵਾਈ ਹੋ ਰਹੀ ਹੈ ਸੁਪਰੀਮ ਕੋਰਟ ਦੇ ਵਿੱਚ। ਇਨਸ਼ਾਅੱਲਾ ਅਸੀਂ ਜਿੱਤ ਹਾਸਲ ਕਰਾਂਗੇ ਔਰ ਇਸ ਵਕਫ ਬੋਰਡ ਨੂੰ ਜਿਹੜਾ ਕਾਨੂੰਨ, ਜਿਹੜਾ ਅਮੈਂਡਮੈਂਟ ਬਿੱਲ ਜਿਹੜਾ ਹੋਇਆ, ਇਸ ਨੂੰ ਰਿਜੈਕਟ ਕਰਾ ਕੇ ਛੱਡਾਂਗੇ।
ਅਗਲੀ ਕਾਰਵਾਈ ਕੀ ਹੋਊਗੀ?
ਅਗਲੀ ਕਾਰਵਾਈ ਇਹ ਹੋਊਗੀ, ਜੇ ਸਾਡੀ ਸਰਕਾਰ ਨੇ ਨਾ ਸੁਣੀ ਤਾਂ ਇਸ ਤੋਂ ਵੀ ਭਾਰਾ ਪ੍ਰੋਟੈਸਟ ਕੀਤਾ ਜਾਏਗਾ। ਲੁਧਿਆਣੇ ਦੇ ਸ਼ਹਿਰ ਦੇ ਵਿੱਚੋਂ ਦੀ ਵੱਖ-ਵੱਖ ਮਸਜਿਦਾਂ ਦੇ ਵਿੱਚੋਂ ਕਾਲ ਕੀਤੀ ਜਾਏਗੀ ਤੇ ਇੱਥੇ ਬਹੁਤ ਤਕੜਾ ਪ੍ਰੋਟੈਸਟ ਕੀਤਾ ਜਾਏਗਾ ਤੇ ਰੋਡ ਵੀ ਜਾਮ ਹੋ ਸਕਦਾ ਹੈ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.